ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਹੁਲ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਵੌਇਸ ਆਫ ਇੰਡੀਆ ਟੀਵੀ। ਸੋ ਅੱਜ ਮੇਰੇ ਨਾਲ ਇਸ ਵਕਤ ਸ਼ਖਸ ਮੌਜੂਦ ਨੇ ਐਮਪੀ ਸਰ, ਔਰ ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਆਏ ਹਾਂ ਜੀ ਇੱਕ ਮੂਵੀ ਵੇਖਣ, ਜੋ ਬਹੁਤ ਹੀ ਪਿਆਰੀ ਔਰ ਧਾਰਮਿਕ ਕਵਾਂਗਾ, ਪਰਿਵਾਰਕ ਫਿਲਮ ਕਵਾਂਗਾ, ਉੱਚਾ ਦਰ ਬਾਬੇ ਨਾਨਕ ਦਾ ਅੱਜ ਰਿਲੀਜ਼ ਹੋ ਚੁੱਕੀ ਹੈ ਔਰ ਜਿਹਦੇ ਵਿੱਚ ਦੇਵ ਖਰੋੜ ਬਹੁਤ ਹੀ ਮੁੱਖ ਭੂਮਿਕਾ ਵਿੱਚ ਨੇ ਔਰ ਯੋਗਰਾਜ ਸਿੰਘ ਜੀ ਵੀ ਹੈਗੇ ਨੇ ਔਰ ਇਸ ਨੂੰ ਡਾਇਰੈਕਟ ਤੇ ਪ੍ਰੋਡਿਊਸਰ ਕੀਤਾ ਜੀ ਬਹੁਤ ਹੀ ਉਮਦਾ ਕਵਾਂਗਾ ਇੱਕ ਕਲਾਕਾਰ ਨੇ ਜੀ ਔਰ ਉੱਭਰਦੇ ਹੋਏ ਕਲਾਕਾਰ, ਉਹਨਾਂ ਦਾ ਨਾਮ ਹੈ ਜੀ ਤਰਨਵੀਰ ਸਿੰਘ ਜਗਪਾਲ। ਸੋ ਮੇਰੇ ਨਾਲ ਐਮਪੀ ਸਰ ਹੈਗੇ ਨੇ, ਸਰ ਕੋਲ ਪੁੱਛਦਾ, ਸਰ ਮੂਵੀ ਇੱਕ ਬਹੁਤ ਹੀ ਅੱਛਾ, ਪੂਰਾ ਥੀਏਟਰ ਅੰਦਰ ਭਰਿਆ ਪਿਆ ਵਾ, ਮੂਵੀ ਬਾਰੇ ਕੀ ਕਹੋਗੇ? ਇੱਕ ਅੱਜ ਕੱਲ੍ਹ ਦੀ ਇਹ ਕਵਾਂਗਾ ਜਨਰੇਸ਼ਨ ਨੂੰ ਇਹ ਮੈਸੇਜ ਵੀ ਦੇਣ ਵਾਲੀ ਮੂਵੀ ਹੈ, ਕੀ ਕਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਦਾਵਤ ਐਂਟਰਟੇਨਮੈਂਟ ਸਾਡੇ Winnipeg ਦੇ ਲੋਕਲ ਪ੍ਰੋਡਿਊਸਰ ਨੇ ਸੁਨੀਲ ਸ਼ਰਮਾ ਜੀ,
ਜੀ,
ਉਹਨਾਂ ਨੂੰ ਇਸ ਗੱਲ 'ਤੇ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਚੰਨਪ੍ਰੀਤ ਨਾਲ ਮਿਲ ਕੇ ਵਧੀਆ ਫਿਲਮ ਜਿਹੜੀ ਆ ਉਹ ਇੱਕ ਪ੍ਰੋਡਿਊਸ ਕੀਤੀ ਹੈਗੀ ਆ। ਔਰ ਥੋੜ੍ਹੇ ਦਿਨ ਪਹਿਲਾਂ ਜਿਹੜੇ ਪ੍ਰਮੁੱਖ ਕਲਾਕਾਰ ਇਸ ਫਿਲਮ ਵਿੱਚ ਅਦਾਕਾਰੀ ਕਰ ਰਹੇ ਉਹ ਇੱਥੇ ਆਏ ਸੀ, ਉਹਨਾਂ ਇੱਕ ਬਹੁਤ ਵਧੀਆ ਫੰਕਸ਼ਨ ਔਰਗਨਾਈਜ਼ ਕੀਤਾ ਸੀ।
ਜੀ ਜੀ
ਅੱਜ ਫਿਲਮ ਦਾ ਜਿਹੜਾ ਪਹਿਲਾ ਸ਼ੋਅ ਹੋ ਰਿਹਾ ਸ਼ੁੱਕਰਵਾਰ ਨੂੰ ਨਾਰਥ ਗੇਟ Winnipeg ਦੇ ਵਿੱਚ ਜਿਹੜਾ ਸਿਨੇਮਾ ਉੱਥੇ।
ਜੀ
ਔਰ ਜਿੱਥੇ ਤੱਕ ਫਿਲਮ ਦੇ ਵਿੱਚ ਇਸ ਦੀ ਕਹਾਣੀ ਦਾ ਸੰਬੰਧ ਹੈ, ਉਹ ਜਿਵੇਂ ਤੁਸੀਂ ਦੱਸਿਆ ਧਾਰਮਿਕ ਟੱਚ ਹੈ, ਪਰ ਫਿਲਮ ਜਿਹੜੀ ਹੈ ਉਹ ਪਰਿਵਾਰਕ ਹੈ।
ਹਾਂਜੀ ਜੀ ਹਾਂਜੀ ਪਰਿਵਾਰ
ਪਰਿਵਾਰਕ ਫਿਲਮ ਦੇ ਵਿੱਚ ਧਾਰਮਿਕ ਟੱਚ ਹੋਣ ਦਾ ਜਿਹੜਾ ਕਾਰਨ ਹੈ ਉਹ ਇਹ ਹੁੰਦਾ ਕਿ ਸਾਡਾ ਸੱਭਿਆਚਾਰ ਹੈ।
ਜੀ
ਅਸੀਂ ਸਮਾਜਿਕ ਤੌਰ 'ਤੇ ਕੋਈ ਵੀ ਕੰਮ ਕਰਦੇ ਹੋਈਏ ਉਹਦੇ 'ਚ ਉਹਦਾ ਇੱਕ ਪਾਰਟ ਹੈ ਕਿ ਧਰਮ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧਦੇ।
ਬਿਲਕੁਲ
ਸਾਡਾ ਸਵੇਰ ਨੂੰ ਜਦੋਂ ਅਸੀਂ ਸ਼ੁਰੂ ਹੁੰਦਾ ਦਿਨ, ਉਦੋਂ ਹੀ ਧਰਮ ਦੀ ਗੱਲ ਸ਼ੁਰੂ ਹੋ ਜਾਂਦੀ।
ਜੀ
ਸਾਡਾ ਪਰਿਵਾਰਕ ਇਸ ਤਰੀਕੇ ਦਾ ਬਣਿਆ ਹੋਇਆ ਨਿਯਮ ਬਣੇ ਹੋਏ ਆ ਔਰ ਇਹ ਸਦੀਆਂ ਪੁਰਾਣਾ ਹੈ।
ਬਿਲਕੁਲ ਨਿਯਮ ਬਣਿਆ ਦਾ ਆਪਣਾ ਜੀ ਬਿਲਕੁਲ।
ਉਸੇ ਗੱਲ ਨੂੰ ਅੱਗੇ ਲੈ ਕੇ ਅੱਜ ਦੀ ਜਨਰੇਸ਼ਨ ਨੂੰ ਇੱਕ ਖੂਬਸੂਰਤ ਤਰੀਕੇ ਨਾਲ, ਨਿਵੇਕਲੇ ਢੰਗ ਦੇ ਨਾਲ ਸਿੱਖਿਅਤ ਕਰਨ ਵਾਸਤੇ ਇਸ ਫਿਲਮ ਦਾ ਜਿਹੜਾ ਨਿਰਮਾਣ ਕੀਤਾ ਗਿਆ, ਜਿਹਦਾ ਲੋਕ ਆਨੰਦ ਮਾਣ ਰਹੇ।
ਜੀ ਹੂੰ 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 ਔਰ ਇਹ ਆਨੰਦ ਲਗਾਤਾਰ ਮਾਣਦੇ ਰਹਿਣਗੇ। ਔਰ ਤੁਸੀਂ ਵੀ ਵੇਖ ਸਕਦੇ ਹੋ, ਜਿੱਦਾਂ ਸਰ ਨੇ ਕਿਹਾ, ਦਾਵਤ ਰੈਸਟੋਰੈਂਟ ਵਾਲਿਆਂ ਦਾ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਜੀ Winnipeg ਦੇ ਵਿੱਚ, ਔਰ ਉੱਥੇ ਹੈਗੇ ਨੇ ਔਰ ਸਾਡੇ ਲਈ ਸਾਰਿਆਂ ਲਈ ਇੱਕ ਐਂਟਰਟੇਨਮੈਂਟ ਦਾ ਜ਼ਰੀਆ ਕਵਾਂਗੇ ਜਾਂ ਕਵਾਂਗੇ ਕਿ ਇੱਕ ਮੈਸੇਜ ਦਾ ਜ਼ਰੀਆ ਬਣਿਆ। ਤੁਸੀਂ ਇਹਦੇ ਲਈ ਕੀ ਕਹੋਗੇ?
ਦਾਵਤ ਰੈਸਟੋਰੈਂਟ ਵਾਲੇ ਹੀ ਸੁਨੀਲ ਸ਼ਰਮਾ ਜੀ, ਉਹਨਾਂ ਨੇ ਦਾਵਤ ਐਂਟਰਟੇਨਮੈਂਟ ਇੱਕ ਬਣਾਇਆ, ਗਰੁੱਪ ਬਣਾਇਆ ਹੈ, ਜਿਹਦੇ ਵਿੱਚ ਉਹਨਾਂ ਦੀ ਫੈਮਿਲੀ ਅਤੇ ਉਹਨਾਂ ਦੇ ਪਰਮ ਮਿੱਤਰ ਸ਼ਾਮਲ ਹੈਗੇ ਆ।
ਜੀ
ਉਹਨਾਂ ਨੇ ਮਿਲ ਕੇ ਇਸ ਉੱਦਮ ਕੀਤਾ, ਜਿਹਦੀ ਚਾਰੇ ਪਾਸੇ ਸ਼ਲਾਘਾ ਹੁੰਦੀ ਹੈ।
ਜੀ
ਉਹ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਉਹ ਰਹਿੰਦੇ ਨੇ ਔਰ ਇਸ ਨੂੰ ਜ਼ਿੰਮੇਵਾਰੀ ਸਮਝਦੇ ਆ ਕਿ ਅਸੀਂ ਚੰਗੀ ਜਿਹੜੀ ਮੂਵੀ ਹੈ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੀ।
ਬਿਲਕੁਲ ਬਿਲਕੁਲ। ਸੋ ਤੁਸੀਂ ਵੀ ਜ਼ਰੂਰ ਵੇਖੋ ਜੀ ਉੱਚਾ ਦਰ ਬਾਬੇ ਨਾਨਕ ਦਾ, ਇਹ ਮਿਸ ਨਾ ਕਰਿਓ। ਅੱਜ ਮੂਵੀ ਰਿਲੀਜ਼ ਹੋ ਚੁੱਕੀ ਆ 12 ਜੁਲਾਈ ਨੂੰ। ਸੋ ਸੇਵਕ ਜੀ ਨੇ ਆਪਣੇ ਨਾਲ ਜੋ ਲੀਲਾ ਐਵਨਿਊ ਤੋਂ ਆਏ ਜੀ ਤੁਸੀਂ, ਹਾਂਜੀ, ਔਰ ਕਿੱਦਾਂ ਦੀ ਲੱਗੀ ਮੂਵੀ ਜੀ ਉੱਚਾ ਦਰ ਬਾਬੇ ਨਾਨਕ ਦਾ?
ਮੂਵੀ ਵਧੀਆ ਹੀ ਹੈ, ਇਹਦੇ ਵਿੱਚ ਦੱਸਿਆ ਹੋਇਆ ਵੀ ਆਪਾਂ ਰੱਬ ਨੂੰ ਕਿੱਦਾਂ ਧਿਆਉਣਾ ਅਤੇ ਰੱਬ ਨੇ ਹੀ ਸਾਰੇ ਰਾਹ ਆਪਣੇ ਖੋਲ੍ਹਣੇ ਆ ਜ਼ਿੰਦਗੀ ਦੇ ਵਿੱਚ ਹੀ। ਇਹਦਾ ਹੀ ਮਤਲਬ ਆ ਜੀ ਮੂਵੀ ਦਿਖਾਉਣ ਦਾ ਵੀ ਜਿਹੜਾ ਕੁਛ ਵੀ ਬੰਦਾ ਡਿਫੀਕਲਟੀਜ਼ ਕੱਟ ਰਿਹਾ ਜ਼ਿੰਦਗੀ ਦੇ ਵਿੱਚ, ਉਹ ਰੱਬ ਦੀ ਬੰਦਗੀ ਕਰਕੇ ਰੱਬ ਨੂੰ ਧਿਆ ਕੇ ਸਹੀ ਹੋ ਸਕਦਾ।
ਦੇਵ ਖਰੋੜ ਦਾ ਕੰਮ ਕਿਤਨਾ ਲੱਗਾ ਤੁਹਾਨੂੰ?
ਦੇਵ ਖਰੋੜ ਦੀ ਮੂਵੀ ਵਧੀਆ ਸੀਗੀ, ਬਟ ਜ਼ਿਆਦਾਤਰ ਇਹ ਐਕਸ਼ਨ ਮੂਵੀਜ਼ ਦੇ ਵਿੱਚ ਵਧੀਆ ਰਹਿੰਦਾ ਜੀ, ਸ਼ਾਂਤੀ ਵਾਲਾ ਕੰਮ ਨਹੀਂ ਹੈਗਾ ਲੱਗਦਾ ਮੇਰੇ।
ਤੇ ਬਾਪੂ ਜੀ ਦਾ ਕਿੱਦਾਂ ਕਿਰਦਾਰ ਰਿਹਾ ਯੋਗਰਾਜ ਸਿੰਘ ਜੀ?
ਬਾਪੂ ਜੀ ਦਾ ਵਧੀਆ ਕਿਰਦਾਰ ਰਿਹਾ ਜੀ, ਕਿਉਂਕਿ ਉਹ ਸਿੱਖ ਲੱਗਦੇ ਸੀਗੇ ਐਨ ਪੂਰੇ ਰੀਅਲ, ਅਤੇ ਜਿੱਦਾਂ ਦੀ ਉਹਨਾਂ ਨੇ ਭੇਸ ਰੱਖਿਆ ਹੋਇਆ ਸੀਗਾ ਫਿਲਮ ਦੇ ਵਿੱਚ, ਵਧੀਆ ਸੀ, ਗੁੱਡ ਸੀਗਾ।
ਮਤਲਬ ਅਗਰ ਮੈਂ ਤੁਹਾਨੂੰ ਚਾਹਾਂਗਾ ਤੁਸੀਂ ਪੂਰੀ ਮੂਵੀ ਵੇਖ ਕੇ ਆਇਓ, 10 ਵਿੱਚੋਂ ਕਿੰਨੇ ਕੁ ਨੰਬਰ ਦੋਗੇ?
ਆਪਾਂ 10 ਹੀ ਦੇਵਾਂਗੇ ਜੀ, ਕਿਉਂਕਿ ਰੱਬ ਦੀ ਗੱਲ ਹੋਈ ਹੈ ਜੀ, ਰੱਬ ਨੂੰ ਆਪਾਂ ਕਦੇ ਘੱਟ ਕਰ ਨਹੀਂ ਸਕਦੇ।
ਔਰ ਜਿੱਥੇ ਨਾਲ
ਹਾਂਜੀ, ਬਹੁਤ ਵਧੀਆ, ਬਹੁਤ ਸੋਹਣੀ ਮੂਵੀ ਸੀ। ਹਾਂਜੀ, ਹਾਂਜੀ, ਬਹੁਤ ਵਧੀਆ, ਹਾਂਜੀ, ਪਰਿਵਾਰਕ ਫਿਲਮ ਆ।
ਮੈਸੇਜ ਦਿੱਤਾ ਪੂਰਾ ਜੀ। ਕਿੰਨਾ ਦਾ ਵਧੀਆ ਲੱਗਾ ਰੋਲ ਤੁਹਾਨੂੰ?
ਉਹ ਸਾਰੇ ਰੋਲ ਹੀ ਵਧੀਆ।
ਜੀ, ਯੋਗਰਾਜ ਦਾ ਕਿੱਦਾਂ ਲੱਗਾ ਜੀ?
ਸਾਰੀ ਫਿਲਮ ਵਧੀਆ, ਹਾਂਜੀ, ਸਾਰਿਆਂ ਨੂੰ ਵੇਖਣੀ ਚਾਹੀਦੀ ਹੈ।
ਤੁਸੀਂ ਦੱਸੋ ਹਾਂਜੀ।
ਹਾਂਜੀ, ਬਹੁਤ
ਕਹਿੰਦਾ ਵੀ ਹੋਰ ਇੱਦਾਂ ਦੀਆਂ ਬਣਨੀਆਂ ਚਾਹੀਦੀਆਂ ਨੇ।
ਤੁਸੀਂ ਕਿੰਨੇ ਜਣੇ ਆਏ ਸਾਰੇ?
ਅਸੀਂ ਬਾਈ 6-7 ਜਣੇ ਆਏ ਆ ਫਰੈਂਡਸ। ਹਾਂਜੀ, ਆਹ ਦੋ ਤਿੰਨ ਆਏ ਨੇ, ਦੋ ਤਿੰਨ
ਸਾਰੇ ਨਿਕਲ ਗਏ ਨੇ? ਆ ਦੋ ਤਿੰਨ ਜਣੇ ਭਾਈ ਨੂੰ ਪੁੱਛਦੇ ਹਾਂ। ਹਾਂਜੀ ਭਾਜੀ, ਕਿੱਦਾਂ ਲੱਗੀ ਜੀ ਫਿਲਮ?
ਮੂਵੀ ਬਹੁਤ ਵਧੀਆ ਜੀ, ਮੈਂ ਤਾਂ ਸਾਰੇ ਰਿਕਮੈਂਡ ਕਰਦਾ ਸਾਰੇ ਪਰਿਵਾਰ ਨਾਲ ਆਉਣ, ਵੇਖਣ, ਵੀ ਗਾਈਡੈਂਸ ਮਿਲੂਗਾ ਕਿ ਅੱਜ ਕੱਲ੍ਹ ਆਪਾਂ ਬਾਹਰ ਰਹਿੰਦੇ ਹਾਂ, ਪਤਾ ਲੱਗੂ ਫੈਮਿਲੀ ਬਾਰੇ ਆਪਾਂ ਨੂੰ ਕਿਵੇਂ ਨਾਲ ਜੁੜਨਾ ਵਾ।
ਬਹੁਤ ਵਧੀਆ।
ਮੈਂ ਰਿਕਮੈਂਡ ਕਰਦਾ ਸਾਰਿਆਂ ਨੂੰ ਆਵੇ।
ਬਿਲਕੁਲ, ਸੋ ਰੈਕਮੈਂਡ ਕਰ ਰਹੇ ਨੇ ਜੀ, ਜਰੂਰ ਆ ਕੇ ਵੇਖੋ ਉੱਚਾ ਦਰ ਬਾਬੇ ਨਾਨਕ ਦਾ। ਸੋ ਪੁੱਛਦੇ ਆ ਜੀ, ਲਓ ਜੀ ਫੈਮਿਲੀ ਇੱਕ ਹੋਰ ਆਈ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਕਿੱਦਾਂ ਲੱਗੀ ਮੂਵੀ ਜੀ?
ਬਹੁਤ ਵਧੀਆ ਜੀ।
ਹਾਂਜੀ, ਬਹੁਤ ਵਧੀਆ, ਪੂਰੀ ਫੈਮਿਲੀ ਨਾਲ ਆਏ ਸੀ ਸੋ ਹੋਰ ਵੀ ਫੈਮਿਲੀਜ਼ ਆਈਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ।
ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ, ਪੂਰੀ ਫੈਮਿਲੀ ਨਾਲ।
ਇੱਕ ਹੋਰ ਫੈਮਿਲੀ ਆਪਾਂ ਨੂੰ ਨਜ਼ਰ ਆ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਮੂਵੀ ਕਿੱਦਾਂ ਲੱਗੀ ਜੀ?
ਬਹੁਤ ਵਧੀਆ ਜੀ।
ਹਾਂਜੀ, 10 ਚੋਂ ਕਿੰਨੇ ਨੰਬਰ ਤੇ ਹੋ ਗਏ ਜੀ ਤੁਸੀਂ?
10 ਚੋਂ 10 ਹੀ ਦੇਵਾਂਗੇ।
10 ਚੋਂ 10 ਜੀ। ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿੱਦਾਂ ਲੱਗੀ ਮੂਵੀ ਜੀ?
ਬਹੁਤ ਵਧੀਆ ਮੂਵੀ ਸੀ।
ਹਾਂਜੀ ਤੇ ਦੇਵ ਕਰੋੜ ਉਹਨਾਂ ਦਾ, ਯੋਗਰਾਜ ਜੀ ਦਾ ਕਿੱਦਾਂ ਲੱਗਾ ਰੋਲ ਤੁਹਾਨੂੰ?
ਹਾਂਜੀ। ਬਹੁਤ ਵਧੀਆ ਰੋਲ ਸੀ।
ਬਹੁਤ ਵਧੀਆ। ਵਿੱਚ ਸਰਬਜੀਤ ਚੀਮਾ ਵੀ ਆਉਂਦੇ ਨੇ, ਉਹਨਾਂ ਦਾ ਕਿੱਦਾਂ ਲੱਗਾ ਜੀ?
ਹਾਂਜੀ, ਬਹੁਤ ਵਧੀਆ ਰੋਲ ਸੀ। ਦੇਵ ਖਰੋੜ ਦੇ ਤਾਂ ਫੈਨ ਨੇ, ਉਹਨਾਂ ਨੂੰ ਚੇਚਾ ਲੈ ਕੇ ਆਈ ਹਾਂ ਮੈਂ।
ਕੀ ਨਾਮ ਤੁਹਾਡਾ?
ਮਹਿਕ।
ਮਹਿਕ, ਮਹਿਕ ਵਾਂਗੂ ਇਹ ਪੂਰੀ ਤਰ੍ਹਾਂ ਫਿਲਮ ਮਹਿਕ ਚੁੱਕੀ ਹੈ, ਹਨਾ? ਉੱਚਾ ਦਰ ਬਾਬੇ ਨਾਨਕ ਦਾ ਸਾਰਿਆਂ ਨੂੰ ਪੂਰੀ ਫੈਮਿਲੀ ਦੇ ਨਾਲ ਆਏ ਸੀ ਤੁਸੀਂ?
ਹਾਂਜੀ, ਅਸੀਂ ਤਿੰਨੋਂ ਆਏ ਸੀ।
ਤੇ ਤੁਸੀਂ ਤਿੰਨੋਂ ਆਏ ਹੋ ਜੀ। ਕੀ ਨਾਮ ਤੁਹਾਡਾ ਜੀ? ਸਤਿ ਸ਼੍ਰੀ ਅਕਾਲ।
ਫਤਿਹ।
ਫਤਿਹ, ਵਾਹ ਜੀ ਵਾਹ, ਇਹ ਫਿਲਮ ਨੇ ਵੀ ਫਤਿਹ ਕਰਾ ਦਿੱਤੀ ਹੈ ਮੈਨੂੰ ਲੱਗਦਾ।
ਵਧੀਆ ਸਿੱਖਿਆ ਮਿਲਦੀ ਹੈ ਜੀ ਵੀ ਗੁਰਬਾਣੀ ਦੇ ਲੜ ਲੱਗੇ ਰਹਿਣਾ ਚਾਹੀਦਾ ਆਪਾਂ ਨੂੰ ਤੇ ਆਪਣੇ ਪੰਜਾਬ ਬਾਰੇ ਸੋਚਣਾ ਚਾਹੀਦਾ ਜੀ ਸਾਰਿਆਂ ਨੂੰ।
ਹਾਂ
ਹਾਂਜੀ।
ਮਾਤਾ ਜੀ ਨੇ ਨਾਲ ਆਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਮੂਵੀ ਕਿੱਦਾਂ ਲੱਗੀ ਜੀ?
ਬਹੁਤ ਬਹੁਤ ਠੀਕ,
ਬਹੁਤ ਚੰਗੀ ਸੀ। ਪਾਪਾ ਜੀ ਨਾਲ ਨੇ ਜੀ, ਇਹਨਾਂ ਨਾਲ ਗੱਲ ਕਰਦੇ ਹਾਂ।
ਸਿੱਖਿਆ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਤੇ ਠੀਕ ਹਾਂ, ਪੂਰੀ ਐਨ।
ਹਾਂਜੀ, ਸਿੱਖਿਆ ਮਿਲਦੀ ਹੈ ਪੂਰੀ ਸਾਰਿਆਂ ਦਾ ਰੋਲ ਵਧੀਆ ਲੱਗਾ ਜੀ ਤੁਹਾਨੂੰ?
ਨਹੀਂ ਨਹੀਂ, ਵਧੀਆ ਵਧੀਆ ਜੀ, ਬਹੁਤ ਵਧੀਆ ਲੱਗਿਆ।
ਸ਼ੁਕਰੀਆ।
ਬਹੁਤ ਵਧੀਆ ਮੂਵੀ ਹੈ। ਮੈਂ ਇਸ ਤੋਂ ਵਧੀਆ ਮੂਵੀ ਕਦੇ ਨਹੀਂ ਦੇਖੀ। ਮੈਨੂੰ ਬਹੁਤ ਚੰਗੀ ਲੱਗੀ, ਮੇਰੀ ਫੈਮਿਲੀ ਨੂੰ ਵੀ, ਮੈਨੂੰ ਵੀ ਬਹੁਤ ਵਧੀਆ ਲੱਗੀ।
ਪੂਰੀ ਫੈਮਿਲੀ ਨਾਲ ਆਏ ਤੁਸੀਂ?
ਹਾਂਜੀ।
ਤੁਹਾਡੀ ਫੈਮਿਲੀ ਹੈ ਸਾਰੀ ਜੀ?
ਹਾਂਜੀ, ਮੇਰੇ ਹਸਬੈਂਡ, ਮੇਰੇ ਫਾਦਰ ਇਨ ਲਾਅ, ਮੇਰੇ ਬੱਚੇ ਅੱਗੇ ਮਦਰ ਇਨ ਲਾਅ ਨਾਲ ਗਏ ਆ।
ਮੈਂ ਆਪਣੇ ਪੂਰੇ ਪਰਿਵਾਰ ਨਾਲ ਆਇਆ ਜੀ, ਛੋਟੇ ਛੋਟੇ ਬੱਚੇ ਵੀ ਨੇ ਤੇ ਤੇ ਮੈਸੇਜ ਬਹੁਤ ਅੱਛੀ ਤਰੀਕੇ ਨਾਲ ਕਨਵੇ ਕੀਤਾ ਹੈ, ਮਤਲਬ ਆਪਣੇ ਰਿਲੀਜਨ ਤੇ ਆਪਣੇ ਰਿਲੀਜਨ ਨਾਲ ਕਿਵੇਂ ਚੱਲ, ਕਲਚਰ ਨਾਲ ਕਿਵੇਂ ਜੁੜ ਕੇ ਚੱਲਣਾ ਹੈ, ਤੇ that is one of the first like best example.
ਉਹਨਾਂ ਨੂੰ ਵੀ ਬਹੁਤ ਵਧੀਆ। ਬੱਚਿਆਂ ਨੂੰ ਦਿਖਾਉਣੀ
ਜੀ ਹਾਂਜੀ ਬਾਬਾ ਜੀ, ਉੱਚਾ ਦਰ ਬਾਬੇ ਨਾਨਕ ਦਾ ਤੁਸੀਂ ਦੇਖਿਆ ਜੀ?
ਬਹੁਤ ਅੱਛੀ ਪਿਕਚਰ ਲੱਗੀ। ਜਿਸ ਹਿਸਾਬ ਨਾਲ ਯੋਗਰਾਜ ਨੂੰ ਮੈਂ ਮਿਲਿਆ, ਉਹਨਾਂ ਨੇ ਜਿੰਨੀ ਤਾਰੀਫ ਕੀਤੀ, ਉਸ ਤੋਂ ਜ਼ਿਆਦਾ ਵੱਧ ਕੇ ਤਾਰੀਫ ਹੈਗੀ ਹੈ। ਕੋਈ ਇਹ 'ਚ ਕੋਈ ਫਾਲਟ ਨਹੀਂ, ਬਹੁਤ ਵਧੀਆ ਸ਼ਿਕਸ਼ਾ ਦਿੱਤੀ ਹੈ। ਮਤਲਬ ਕਿ ਇਹ ਪਿਕਚਰ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਗਰੀਬ ਬੱਚਿਆਂ ਨੂੰ ਖਾਸ ਕਰ, ਜਿਹੜੇ ਬੱਚੇ ਭਟਕਦੇ ਨੇ ਉਹਨਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਇਹ ਇੱਕ ਬੜਾ ਅੱਛਾ ਮੈਸੇਜ ਹੈਗਾ।
ਜੀ ਜੀ ਮੂਵੀ ਕਿੱਦਾਂ ਦੀ ਲੱਗੀ ਜੀ?
ਮੂਵੀ ਬਹੁਤ ਵਧੀਆ ਜੀ। ਜਿੰਨੇ ਵੀ ਕਲਾਕਾਰ ਆ, ਉਹਨਾਂ ਨੇ ਬਹੁਤ ਹੀ ਵਧੀਆ ਰੋਲ ਕੀਤਾ ਹੈਗਾ ਜੀ, ਅਤੇ ਮੈਂ ਸਮਝਦਾ ਵੀ ਹਰ ਬੰਦੇ ਨੂੰ ਇਸ ਮੂਵੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਅਤੇ
ਪੂਰੀ ਫੈਮਿਲੀ ਨਾਲ ਆਏ ਸੀ ਤੁਸੀਂ?
ਹਾਂਜੀ, ਅਸੀਂ ਪੂਰੀ ਫੈਮਿਲੀ ਨਾਲ ਆਏ ਹਾਂ ਜੀ। ਮਿਸਿਜ਼ ਹੈ, ਇਹ ਆਪਣੇ ਬੇਟੀ ਜਵਾਈ ਹੈਗਾ, ਬੇਟੀ ਹੈ, ਪੋਤੀ।
ਹਾਂਜੀ, ਦੱਸੋ ਜੀ, ਕਿੱਦਾਂ ਲੱਗੀ
ਨਹੀਂ, ਐਕਚੁਅਲੀ ਮੂਵੀ ਬਹੁਤ ਬਹੁਤ ਵਧੀਆ ਸੀਗੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮੂਵੀਜ਼ ਤੋਂ। ਰਾਈਟ, ਤੇ ਬਾਕੀ direction wise and everything was perfect. Yeah.
ਉੱਚਾ ਦਰ ਬਾਬੇ ਨਾਨਕ ਦਾ ਮੂਵੀ ਲੱਗ ਚੁੱਕੀ ਹੈ। ਹਾਂਜੀ ਪੁਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੂਵੀ ਤੁਸੀਂ ਦੇਖ ਆਏ ਜੀ, ਕਿੱਦਾਂ ਲੱਗੀ ਮੂਵੀ?
ਕਮਾਲ ਦੀ ਮੂਵੀ ਬਣਾਈ ਹੈ।
ਹਾਂਜੀ।
ਕਮਾਲ ਦੀ ਮੂਵੀ ਬਣੀ ਹੈ। ਕਾਫੀ ਟਾਈਮ ਦੇ ਬਾਅਦ ਕੋਈ ਵਾਕਈ ਕੋਈ ਲੈਸਨ ਹੈਗਾ ਆਪਣੀ ਕਮਿਊਨਿਟੀ ਵਾਸਤੇ ਵੀ, ਇੱਥੇ ਵਾਸਤੇ ਵੀ, ਉੱਥੇ ਵਾਸਤੇ ਵੀ।
ਜੀ ਜੀ ਜੀ
ਹੋਰ ਕੁਝ ਪੁੱਛੋ।
ਹੋਰ ਇਹੀ ਪੁੱਛਦੇ ਆ ਜੀ, ਦੇਵ ਖਰੋੜ ਸਾਹਿਬ ਦਾ ਕਿੱਦਾਂ ਰੋਲ ਲੱਗਾ?
ਜ਼ਬਰਦਸਤ।
ਯੋਗਰਾਜ ਜੀ ਦਾ ਕਿੱਦਾਂ ਲੱਗਾ ਜੀ?
ਸਾਰੇ ਕਮਾਲ ਦੇ ਬੰਦੇ ਨੇ ਸਾਰੇ।
ਕਮਾਲ ਦੀ।
Total team first class ਹੈ ਜੀ, ਪੂਰੀ ਸਕ੍ਰਿਪਟ ਵੀ, ਕੋਈ ਝੋਲ ਨਹੀਂ ਹੈ, ਕੁਛ ਨਹੀਂ ਹੈ, ਲੋਕੇਸ਼ਨ ਵਾਈਜ਼, ਸਟੋਰੀ ਵਾਈਜ਼, ਮਤਲਬ ਕੋਈ ਲੱਗਦਾ ਨਹੀਂ ਵੀ ਕਿਤੇ ਕੋਈ ਦਿੱਕਤ ਆਈ ਕੰਟੀਨਿਊਟੀ 'ਚ ਵੀ।
ਇਹੀ ਅੱਛਾ, ਇਹ ਪੁੱਛੋ, ਸਰਬਜੀਤ ਚੀਮਾ ਦਾ ਕਿੱਦਾਂ ਲੱਗਾ ਰੋਲ?
ਹਾਂਜੀ।
ਸਰਬਜੀਤ ਚੀਮਾ।
ਸਾਰੇ ਰੋਲ ਵਧੀਆ।
ਯਾਰ, ਸਭ ਨੇ ਕਮਾਲ ਦਾ ਕੰਮ ਕੀਤਾ ਹੈ, ਕੋਈ ਓਵਰ ਨਹੀਂ ਹੋਇਆ।
ਨਾਮ ਉੱਦਾਂ ਦੀ ਮੂਵੀ ਬਹੁਤ ਸੋਹਣੀ।
ਹਾਂ।
ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ।
ਤੇ ਇਹ ਵੀ ਤੁਸੀਂ ਦੱਸ ਦਿਓ, 10 ਵਿੱਚੋਂ ਕਿੰਨੇ ਨੰਬਰ ਦੋਗੇ ਤੁਸੀਂ?
10 ਚੋਂ 11।
10 ਚੋਂ 11। ਹਾਂਜੀ, ਤੁਸੀਂ ਦੱਸੋ ਜੀ, ਕਿੱਦਾਂ ਲੱਗੀ ਮੂਵੀ?
ਭਾਈ, ਬਹੁਤ ਸੋਹਣੀ ਮੂਵੀ ਹੈਗੀ ਹੈ। ਜਿੱਦਾਂ ਮੈਂ ਹੁਣ ਕਹਿ ਕੇ ਹਟਿਆ ਕਿ ਮੇਰੀ ਫੈਮਿਲੀ ਮੇਰੇ ਨਾਲ ਆਈ ਹੈ ਤੇ ਮੈਂ ਵੀ ਚਾਹੁੰਦਾ ਕਿ ਮੇਰੇ ਬੱਚੇ, ਮੇਰੀ ਫੈਮਿਲੀ ਉਹ ਜਿਹੀ ਮੂਵੀ 'ਚ ਇਨਵੋਲਵ ਹੋਣ, ਹਮੇਸ਼ਾ ਦੇਖਣ, ਤੇ ਆਪਾਂ ਇਹੀ ਚਾਹੁੰਦੇ ਕਿ ਅਸੀਂ ਆਪਣੇ ਰੂਹ ਨਾਲ ਜੁੜੇ ਰਹੀਏ ਹਮੇਸ਼ਾ। ਤੇ ਬੜੇ ਕਮਾਲ ਦੀ ਮੂਵੀ ਕੀਤੀ।
ਸੋ ਰੂਹ ਅਰੇ ਵਾਹ। ਸੋ ਰੂਹ ਦੇ ਨਾਲ ਜੁੜੇ ਰਹੋ ਔਰ ਉੱਚਾ।
ਸੋ ਵੀ ਉੱਚਾ ਦਰ ਬਾਬੇ ਨਾਨਕ ਦਾ, ਜਿੱਥੇ ਇਸ ਦੀ ਸਕਰੀਨਿੰਗ ਹੋ ਚੁੱਕੀ ਹੈ ਔਰ ਮੂਵੀ ਚੱਲ ਚੁੱਕੀ ਹੈ, ਔਰ ਇਸ ਵਕਤ ਅੱਜ ਪਹਿਲਾ ਦਿਨ ਹੈਗਾ ਸੀ 12 ਜੁਲਾਈ ਦਾ, ਔਰ ਜਿੱਥੇ ਉੱਚਾ ਦਰ ਬਾਬੇ ਨਾਨਕ ਦਾ ਇਸ ਵਕਤ ਮੇਰੇ ਨਾਲ ਦਾਵਤ ਐਂਟਰਟੇਨਮੈਂਟ ਤੋਂ ਮੇਰੇ ਨਾਲ ਇਸ ਵਕਤ ਸ਼ਰਮਾ ਜੀ ਹੈਗੇ ਨੇ, ਜਿਨ੍ਹਾਂ ਨੇ ਮੂਵੀ ਨੂੰ ਮੁਕੰਮਲ ਕੀਤਾ ਵਾ ਔਰ ਪ੍ਰੋਡਿਊਸ ਕੀਤਾ ਵਾ। ਮੇਰੇ ਨਾਲ ਇਸ ਵਕਤ ਸ਼ਰਮਾ ਜੀ, ਮੂਵੀ ਤੁਸੀਂ ਵੀ ਵੇਖ ਕੇ ਆਏ ਹੋ, ਜਨਤਾ ਜਿਹੜੇ ਸਾਰੇ ਜੋ ਦਰਸ਼ਕ ਸੀ ਵੇਖ ਕੇ ਗਏ ਨੇ, ਬਹੁਤ ਅੱਛਾ ਰਿਸਪੌਂਸ ਦੇ ਰਹੇ ਨੇ, ਤੁਸੀਂ ਕੀ ਮਹਿਸੂਸ ਕਰਦੇ ਹੋ?
ਪਹਿਲਾਂ ਤੇ ਵਾਇਸ ਆਫ ਇੰਡੀਆ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੂਵੀ ਅਸੀਂ ਹੁਣੇ ਦੇਖੀ ਆ ਤੇ ਚਲੋ ਆਪਣੀ ਅਸੀਂ ਮੂਵੀ ਬਣਾਈ ਆ, ਵਧੀਆ ਉਪਰਾਲਾ ਕੀਤਾ ਵਾ, ਸਾਫ਼ ਸੁਥਰੀ ਮੂਵੀ ਆ। ਅਸੀਂ ਆਪਣੇ ਰਿਵਿਊ ਆਪਣੇ ਜਾਂ ਮੂਵੀ ਨੂੰ ਤੇ ਚਲੋ ਕਹਿਣਾ ਹੀ ਹੈ ਸਹੀ, ਪਰ ਲੋਕਾਂ ਨੇ ਵੀ ਬਹੁਤ ਪਸੰਦ ਕੀਤੀ ਹੈ ਮੂਵੀ ਤੇ ਸਾਫ਼ ਸੁਥਰੀ ਮੂਵੀ ਆ, ਕੋਈ ਇਹ 'ਚ ਵਲਗੈਰਿਟੀ ਨਹੀਂ ਹੈਗੀ। ਆਪਾਂ ਪਰਿਵਾਰ ਸਮੇਤ ਆਪਣੇ ਜਿਹੜੀ ਇਹ ਮੂਵੀ ਦੇਖ ਸਕਦੇ ਹਾਂ ਜੀ।
ਮੈਂ ਜ਼ਿਆਦਾਤਰ ਵੇਖਿਆ ਸਾਰੀਆਂ ਫੈਮਲੀਜ਼ ਆਈਆਂ ਦੀਆਂ ਸੀ ਇੱਥੇ, ਹਨਾ, ਬੜਾ ਮਾਣ ਮਹਿਸੂਸ ਹੁੰਦਾ। ਤੁਸੀਂ ਕੀ ਕਹੋਗੇ ਇਹਦੇ ਲਈ ਜੀ? ਬਹੁਤ ਮਾਣ ਮਹਿਸੂਸ ਹੁੰਦਾ ਕਿ ਪਰਿਵਾਰ ਇੱਥੇ ਆ ਕੇ ਵੇਖਦਾ, ਛੋਟੇ ਛੋਟੇ ਬੱਚੇ ਆਏ ਦੇ ਨੇ ਵੇਖਣ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸਭ ਦਾ thank you ਕਰਦਾ, ਵਾਇਸ ਆਫ ਇੰਡੀਆ ਸਪੈਸ਼ਲੀ, ਜਿਨ੍ਹਾਂ ਨੇ ਆਹ ਉਪਰਾਲਾ ਕੀਤਾ ਸਾਡੇ ਵਿਊਜ਼ ਲੈਣ ਦਾ ਅਤੇ ਦਰਸ਼ਕਾਂ ਦੇ ਵਿਊਜ਼ ਲੈਣ ਦਾ। ਅਤੇ ਇਹ ਫਿਲਮ ਦੇ ਵਿੱਚ ਜੋ ਸਾਨੂੰ ਲੈਸਨ ਮਿਲਿਆ ਆਪਣੇ ਬੱਚਿਆਂ ਨੂੰ ਦੇਣ ਲਈ, ਆਪਣੇ ਪੇਰੈਂਟਸ ਲਈ ਸੇਵਾ ਕਰਨ ਲਈ, ਆਪਣੇ ਧਰਮ ਦੇ ਜਾਣਨ ਲਈ, ਉਹ ਇਸ ਮੂਵੀ ਤੋਂ ਸਾਨੂੰ ਬਹੁਤ ਕੁਝ ਗਿਆਨ ਮਿਲਿਆ ਤਾਂ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਅੱਛਾ ਲੈਸਨ ਦੇ ਸਕੀਏ। ਅਤੇ ਮੈਂ ਇਹੀ ਕਹਿੰਦਾ ਕਿ ਸਭ ਤੋਂ ਵੱਧ ਹਰ ਕੋਈ ਬੰਦਾ ਇਸ ਮੂਵੀ ਨੂੰ ਜ਼ਰੂਰ ਵੇਖਣ ਆਏ ਔਰ ਆਪਣੇ ਪਰਿਵਾਰ ਦੇ ਨਾਲ ਵਿੱਚ ਬੈਠਣ ਦਾ ਉਹਨੂੰ ਮੌਕਾ ਸਭ ਤੋਂ ਵਧੀਆ ਇਹ ਹੈਗਾ। Thank you so much.
ਸ਼ੁਕਰੀਆ ਜੀ। ਔਰ ਜਿਸ ਤਰ੍ਹਾਂ ਕਿ ਇਸ ਮੂਵੀ ਦੇ ਵਿੱਚ ਪੰਜਾਬ ਤੋਂ ਪੰਜਾਬੀ, ਇਵਨ ਕਵਾਂਗਾ ਪੰਜਾਬੀ ਇੰਡਸਟਰੀ ਤੋਂ ਯੋਗਰਾਜ ਸਿੰਘ ਜੀ ਹੈਗੇ ਨੇ, ਦੇਵ ਖਰੋੜ ਹੈਗੇ ਨੇ, ਤੁਸੀਂ ਕੀ ਕਹੋਗੇ, ਕਿੱਦਾਂ ਦਾ ਲੱਗਾ ਉਹਨਾਂ ਦਾ ਐਕਟਿੰਗ, ਉਹਨਾਂ ਦੀ ਇਸ ਦੇ ਵਿੱਚ ਅਦਾਕਾਰੀ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਐਕਟਿੰਗ ਸਾਰਿਆਂ ਦੀ ਬਹੁਤ ਵਧੀਆ ਸੀ ਜੀ। ਬਾਕੀ ਜਿਹੜਾ ਤਰਨ ਜਗਪਾਲ ਜਿਹੜੇ ਭਾਅ ਜੀ ਉਹਨਾਂ ਨੇ ਜਿਹੜੀ ਡਾਇਰੈਕਟ ਕੀਤੀ ਆ, ਜੋ ਉਹਨਾਂ ਦਾ ਜਿਸ ਤਰ੍ਹਾਂ ਤਰੀਕਾ ਉਹਨਾਂ ਦਾ ਮੈਂ ਦੇਖਿਆ, ਉਹਨਾਂ ਨੇ ਬਹੁਤ ਜ਼ਿਆਦਾ ਮੁੱਦੇ ਜਿਹੜੇ ਆ ਇਹ ਚੱਕੇ ਆ ਫਿਲਮ ਦੇ ਵਿੱਚ ਅਤੇ ਥੋੜ੍ਹੇ ਜਿਹੇ ਵਕਤ ਦੇ ਵਿੱਚ ਬਹੁਤ ਜ਼ਿਆਦਾ ਕੁਝ ਸਮਝਾ ਦਿੱਤਾ। ਅਤੇ ਜਦੋਂ ਪਿਕਚਰ ਫਿਰ ਫਿਨਿਸ਼ ਹੋਈ ਆ, ਇਹ ਪਤਾ ਹੀ ਨਹੀਂ ਲੱਗਾ ਵੀ ਖਤਮ ਹੋ ਗਈ ਫਿਲਮ। ਸਾਨੂੰ ਤਾਂ ਇਹ ਲੱਗਾ ਹਜੇ ਇੰਟਰਵਲ ਹੀ ਹੋਇਆ ਫਿਲਮ ਦਾ, ਮਤਲਬ ਇੱਕਦਮ ਫਿਲਮ ਫਿਨਿਸ਼ ਹੋ ਗਈ ਅਤੇ ਮਤਲਬ ਸਾਨੂੰ ਮਹਿਸੂਸ ਇਹ ਹੋਇਆ ਵੀ ਸਾਨੂੰ ਤਾਂ ਇੰਟਰਵਲ ਹੀ ਹੋਇਆ। ਇਸ ਤਰ੍ਹਾਂ ਬੰਨ੍ਹ ਕੇ ਰੱਖਣ ਵਾਲੀ ਇੱਕ ਪਿਕਚਰ।
ਜੀ, ਬੰਨ੍ਹ ਕੇ ਰੱਖਣ ਵਾਲੀ ਪਿਕਚਰ ਔਰ ਤਰਨ ਜਗਪਾਲ ਨੂੰ ਵਾਕਈ ਭੁੱਲਿਆ ਨਹੀਂ ਜਾ ਸਕਦਾ। ਬਹੁਤ ਹੀ ਛੋਟੀ ਉਮਰ ਦਾ, ਹੌਲੀ ਉਮਰ ਦੇ ਡਾਇਰੈਕਟਰ ਨੇ ਔਰ ਬਹੁਤ ਹੀ ਅੱਛਾ ਉਹਨਾਂ ਨੇ ਲਿਖਿਆ, ਬਹੁਤ ਹੀ ਅੱਛੀ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੈ। ਔਰ MP sir ਮੇਰੇ ਨਾਲ ਨੇ ਵੌਇਸ ਆਫ ਇੰਡੀਆ TV ਤੋਂ। ਸਰ, ਤੁਸੀਂ ਕੀ ਕਹੋਗੇ, ਮੂਵੀ ਵੇਖੀ ਆਪਾਂ?
ਵਾਇਸ ਆਫ ਇੰਡੀਆ ਨੂੰ ਬਹੁਤ ਵੱਡਾ ਮਾਣ ਹੈ ਕਿ ਸਾਡੇ ਪਰਿਵਾਰਾਂ ਦੇ ਮੈਂਬਰ, ਸਾਡੇ ਮਿੱਤਰ ਸੁਨੀਲ ਹੋਰਾਂ ਨੇ ਇਸ ਫਿਲਮ ਨੂੰ ਜਿਹੜਾ ਮਾਣ ਬਖਸ਼ਿਆ। ਉਹਨਾਂ ਨੇ Winnipeg ਵਿੱਚ ਲੈ ਕੇ ਆਂਦਾ ਔਰ ਪੂਰੇ ਵਰਲਡ ਦੇ ਵਿੱਚ ਇਹਨੂੰ ਸਪਾਂਸਰ ਕੀਤਾ। ਪਿੱਛੇ ਜਿਹੇ ਇਹਨਾਂ ਦੇ ਅਦਾਕਾਰ ਜਿਹੜੇ ਸੀ ਸਾਰੇ ਇੱਥੇ Winnipeg ਆਏ ਜਦੋਂ, ਉਦੋਂ ਵੀ ਸੁਨੀਲ ਜੀ ਨੇ ਇੱਕ ਬਹੁਤ ਵੱਡਾ ਇੰਤਜ਼ਾਮ ਕੀਤਾ ਸੀਗਾ, ਉਹਨਾਂ ਨੂੰ ਆਨਰ ਕੀਤਾ, ਉਹਨਾਂ ਨੂੰ ਪਬਲਿਕ ਦੇ ਨਾਲ ਇੰਟਰੋਡਿਊਸ ਕਰਵਾਇਆ ਔਰ ਇਸ ਫਿਲਮ ਬਾਰੇ ਗੱਲ ਕੀਤੀ। ਮੈਂ ਫਿਲਮ ਬਾਰੇ ਗੱਲ ਨਾ ਵੀ ਕਰਾਂ ਤੇ ਮੈਂ ਇਹ ਜ਼ਰੂਰ ਮਾਣ ਮਹਿਸੂਸ ਕਰਦਾ ਕਿ ਸਾਡੇ ਵਾਸਤੇ ਇੱਕ ਬੜੀ ਨਵੀਂ, ਨਿਵੇਕਲੀ ਤੇ ਪਹਿਲ ਕਦਮੀ ਵਾਲੀ ਗੱਲ ਹੈ ਜਦੋਂ ਸੁਨੀਲ ਹੋਰੀਂ ਇੱਕ ਨਵੇਂ ਪਿੜ ਵਿੱਚ ਪੈਰ ਧਰਿਆ ਇਹਨਾਂ ਨੇ। ਅਸੀਂ ਚਾਹਾਂਗੇ, ਦੁਆ ਕਰਾਂਗੇ ਕਿ ਇਹਨਾਂ ਨੂੰ ਕਾਮਯਾਬੀ ਮਿਲੇ, ਆਉਣ ਵਾਲੇ ਸਮੇਂ ਵਿੱਚ ਹੋਰ ਵਧੀਆ ਫਿਲਮਾਂ ਜਿਹੜੀਆਂ ਉਹ ਪ੍ਰੋਡਿਊਸ ਕਰਨ ਤੇ ਲੋਕਾਂ ਦੀ ਸੇਵਾ ਇਸ ਤਰੀਕੇ ਨਾਲ ਕਰਦੇ ਰਹਿਣ। ਸਾਡੀਆਂ ਸ਼ੁਭ ਇੱਛਾਵਾਂ ਹਮੇਸ਼ਾ ਸੁਨੀਲ ਹੋਰਾਂ ਦੇ ਨਾਲ ਹੈ। ਮਿਹਰਬਾਨੀ, thank you.
ਬਹੁਤ ਬਹੁਤ ਸ਼ੁਕਰੀਆ ਜੀ। ਵੌਇਸ ਆਫ ਇੰਡੀਆ TV ਵੇਖ ਰਹੇ ਹੋ ਤੁਸੀਂ ਔਰ ਜਿਸ ਤਰ੍ਹਾਂ ਕਿ ਉੱਚਾ ਦਰ ਬਾਬੇ ਨਾਨਕ ਦਾ ਰਿਲੀਜ਼ ਹੋ ਚੁੱਕਿਆ, ਬਹੁਤ ਹੀ ਜਲਦੀ ਤੁਸੀਂ ਵੀ ਆਪਣੇ ਨੇੜਲੇ ਸਿਨੇਮਾ ਘਰਾਂ ਵਿੱਚ ਜਾਓ ਔਰ ਦੇਖ ਕੇ ਆਓ। ਬਹੁਤ ਬਹੁਤ ਸ਼ੁਕਰੀਆ। ਮੈਂ ਹਾਂ ਜੀ ਰਾਹੁਲ ਸ਼ਰਮਾ, ਤੁਸੀਂ ਦੇਖ ਰਹੇ ਹੋ ਵੌਇਸ ਆਫ ਇੰਡੀਆ TV।